ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar orvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਕੱਲ ਨਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਹੈਗਾ ਹਨਾ ਕਿ ਵਾਲਾਂ ਨੂੰ ਕਿਸ ਤਰੀਕੇ ਦੇ ਨਾਲ ਆਪਾਂ ਬਲੈਕ ਕੀਤਾ ਜਾਵੇ ਤੇ ਵਾਲਾਂ ਨੂੰ ਸਿਲਕੀ ਬਣਾਉਣਾ, ਵਧਾਉਣਾ, ਉਹਨਾਂ ਨੂੰ ਹਨਾ hairfall ਤੋਂ ਬਚਾਉਣਾ, ਜਾਂ ਜਿੱਦਾਂ ਕਿ ਆਪਣੇ ਨਾ ਵਾਲ ਸਿੱਧੇ ਹੁੰਦੇ ਆ ਨਾ, ਉਹਨਾਂ ਨੂੰ ਸੰਘਣੇ ਕਰਨਾ, ਇਹ ਚੀਜ਼ਾਂ ਦੀਆਂ video ਆਪਾਂ ਪਹਿਲਾਂ ਤੁਹਾਨੂੰ ਅਪਲੋਡ ਕਰ ਚੁੱਕੇ ਹਾਂ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਹੈ ਉਹਦਾ, ਅਗਰ ਤੁਸੀਂ ਉਹਨਾਂ ਨੂੰ ਪ੍ਰੋਪਰ ਯੂਜ਼ ਕਰੋਗੇ। ਦੇਖੋ, ਪਹਿਲਾਂ ਹੁੰਦਾ ਸੀਗਾ ਕਿ ਚਾਲੀ ਪੰਜਾਹ ਦੀ ਏਜ ਦੇ ਵਿੱਚ ਜਾ ਕੇ ਹਨਾ ਵਾਲ ਜਿਹੜੇ ਹੁੰਦੇ ਸੀ ਉਹ ਸਫੈਦ ਹੋਣ ਲੱਗਦੇ ਹੁੰਦੇ ਸੀਗੇ, ਕਿਉਂਕਿ ਖੁਰਾਕਾਂ ਬਹੁਤ ਜ਼ਿਆਦਾ ਵਧੀਆ ਸੀਗੀਆਂ। ਪਰ ਅੱਜ ਕੱਲ ਤਾਂ ਹਨਾ ਅੱਠ ਅੱਠ ਦਸ ਦਸ ਸਾਲ ਦੇ ਬੱਚਿਆਂ ਦੇ ਵੀ ਹਨਾ ਵੀਕਨੈਸ ਕਰਕੇ ਵਾਲ ਮਤਲਬ ਕਿ ਵਾਈਟ ਹੋਣ ਲੱਗੇ। ਜ਼ਿਆਦਾਤਰ ਇਹ ਆਇਰਨ ਦੀ ਕਮੀ ਕਰਕੇ ਹੋ ਰਹੇ ਨੇ, ਕਿਉਂਕਿ ਆਪਾਂ ਨੂੰ ਉਸ ਚੀਜ਼ ਦਾ ਤਾਂ ਪਤਾ ਨਹੀਂ ਲੱਗਦਾ, ਪਰ ਆਪਾਂ ਫਿਰ ਦੇਖਦੇ ਹਾਂ ਵੀ ਆਪਾਂ ਕਿਹੜੀ ਡਾਈ ਲਾਈਏ, ਕਿਹੜਾ ਹੇਅਰ ਕਲਰ ਲਾਈਏ ਨਾ। ਉਹਨਾਂ ਦੇ ਨਾਲ ਨਾ ਕਾਫੀ ਜ਼ਿਆਦਾ ਫਰੈਂਡ ਨੂੰ ਦਿੱਕਤ ਹੁੰਦੀ ਹੈ, ਕਿਉਂਕਿ ਕਈ ਨੂੰ ਇਨਫੈਕਸ਼ਨ ਵੀ ਹੁੰਦੀ ਹੈ ਇਹਨਾਂ ਚੀਜ਼ਾਂ ਤੋਂ। ਅੱਜ ਆਪਾਂ ਉਹਦਾ ਬਹੁਤ ਹੀ ਵਧੀਆ ਸੋਲੂਸ਼ਨ ਲੈ ਕੇ ਆਏ ਆ ਤੁਹਾਡੇ ਵਾਸਤੇ। ਤੁਹਾਨੂੰ ਕੋਈ ਡਾਈ ਲਾਉਣ ਦੀ ਲੋੜ ਨਹੀਂ, ਤੁਹਾਨੂੰ ਕੋਈ ਕਲਰ ਲਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਇਹ ਵੀ ਡਰਨ ਦੀ ਲੋੜ ਨਹੀਂ ਵੀ ਹਾਂ ਤੁਹਾਡੇ ਹਨਾ ਇਸ ਚੀਜ਼ ਦੇ ਨਾਲ ਵਾਲ ਹਨਾ ਖਰਾਬ ਹੋ ਜਾਣਗੇ ਜਾਂ ਬਲੈਕ ਦੀ ਥਾਂ ਲਾਲ ਹੋ ਜਾਣਗੇ ਹਨਾ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਛੋਟੇ ਵੀ ਲਗਾ ਸਕਦੇ ਨੇ, ਬੜੇ ਵੀ ਲਗਾ ਸਕਦੇ ਨੇ। ਅੱਜ ਮੈਂ ਤੁਹਾਨੂੰ ਇੱਕ ਦਵਾਈ ਵੀ ਦੱਸੂਗੀ ਜਿਹੜੇ ਕਿ ਪੱਚੀ ਸਾਲ ਤੋਂ ਨੀਚੇ ਨੀਚੇ ਵਾਲੇ ਨੇ ਉਹਨਾਂ ਵਾਸਤੇ ਹਨਾ, ਕਿਉਂਕਿ ਪੱਚੀ ਸਾਲ ਤੋਂ ਜਿਹੜੇ ਨੀਚੇ ਨੇ ਉਹਨਾਂ ਵਾਸਤੇ ਇੱਕ ਹੈਮੋਪੈਥੀ ਦੀ ਦਵਾਈ ਆਉਂਦੀ ਹੈ। ਮੈਂ ਡਾਕਟਰ ਦਾ ਨੰਬਰ ਵੀ ਤੁਹਾਨੂੰ ਹਨਾ ਦੇ ਦੂੰਗੀ, ਜਿਹੜੇ ਜਿਹੜੇ ਫਰੈਂਡ ਨੂੰ ਚਾਹੀਦਾ ਹੁੰਦਾ ਹੋਊਗਾ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਲੈਣਾ। ਪਰ ਉਹ ਜਿਹੜੇ ਪੱਚੀ ਤੋਂ ਨੀਚੇ ਨੀਚੇ ਵਾਲੇ ਨੇ ਨਾ, ਉਹਨਾਂ ਨੂੰ ਕੰਮ ਕਰਦੇ, ਪੱਚੀ ਤੋਂ ਉੱਪਰ ਵਾਲਿਆਂ ਨੂੰ ਨਹੀਂ, ਕਿਉਂਕਿ ਏਜ ਦੇ ਹਿਸਾਬ ਦੇ ਨਾਲ ਹੀ ਦਵਾਈ ਕੰਮ ਕਰਦੀ ਹੈ। ਉਹ ਇੱਕ ਸੀਸੀ ਹੈਗੀ, ਉਹਨੂੰ ਆਪਾਂ ਨੇ ਨਾਰੀਅਲ ਦੇ ਤੇਲ ਦੇ ਵਿੱਚ ਲਗਾਉਣਾ। ਮੈਂ ਤੁਹਾਨੂੰ ਡਾਕਟਰ ਸਾਹਿਬ ਦਾ ਨੰਬਰ ਦੇ ਦੂੰਗੀ, ਤੁਸੀਂ ਉਹਨਾਂ ਤੋਂ ਦਵਾਈ ਲੈ ਸਕਦੇ ਹੋ ਜਾਂ ਕਿਸੇ ਵੀ ਹੈਮੋਪੈਥੀ ਸਟੋਰ ਤੋਂ ਤੁਸੀਂ ਨਾ ਉਹ ਦਵਾਈ ਲੈ ਸਕਦੇ ਹੋਗੇ। ਦੂਸਰੀ ਗੱਲ ਜਿਹੜੀ ਅੱਜ ਮੈਂ ਤੁਹਾਨੂੰ ਦੱਸੂੰਗੀ ਹੈ ਨਾ ਖਾਣ ਪੀਣ ਦੀ। ਸਭ ਤੋਂ ਪਹਿਲਾਂ ਆਇਰਨ ਦੀਆਂ ਜਿਹੜੀਆਂ ਆਪਣੀਆਂ ਚੀਜ਼ਾਂ ਹੁੰਦੀਆਂ ਨੇ, ਜਿੱਦਾਂ ਕਿ ਲੋਹੇ ਦੇ ਬਰਤਨ ਦੇ ਵਿੱਚ ਖਾਣਾ ਜਾਂ ਆਇਰਨ ਦੀਆਂ ਗੋਲੀਆਂ ਤੁਸੀਂ ਲੈ ਸਕਦੇ ਹੋ, ਜਿਨ੍ਹਾਂ ਦੇ ਨਾਲ ਆਪਣੇ ਦੰਦ, ਹੱਡੀਆਂ, ਵਾਲ ਹਨਾ ਕਮਜ਼ੋਰ ਹੋ ਜਾਂਦੇ ਆ, ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਹੈ। ਹਾਂਜੀ, ਮੇਰੀ ਨਾ ਗੁੜੀਆ ਹੈਗੀ, ਤੁਹਾਨੂੰ ਪਤਾ ਹੀ ਹੈ ਵੀ ਪਲੱਸ ਟੂ ਦੇ ਵਿੱਚ ਹੈਗੀ, ਪਰ ਉਹਦੇ ਨਾ ਚਾਰ ਪੰਜ ਸਾਲ ਪਹਿਲਾਂ ਉਹਦੇ ਵੀ ਨਾ ਕੋਈ ਕੋਈ ਵਾਲ, ਜਿੱਦਾਂ ਤਿੰਨ ਚਾਰ ਵਾਲ ਨਾ ਵਾਈਟ ਵਾਈਟ ਕਲਰ ਦੇ ਚਿੱਟੇ ਚਿੱਟੇ ਆ ਗਏ ਸੀਗੇ ਤੇ ਉਹਦੀ ਹੱਡ ਗੋਡੇ ਵੀ ਜਿਹੜੇ ਸੀ ਉਹ ਵੀ ਕਾਫੀ ਕੜਕੜ ਦੀ ਆਵਾਜ਼ ਆਉਂਦੀ ਸੀਗੀ। ਉਹਦੇ ਵਾਸਤੇ ਅਸੀਂ ਨੇ ਉਹਨੂੰ ਇੱਕ ਤਾਂ ਵਿਟਾਮਿਨ ਡੀ ਦੇ ਹਨਾ ਜਿਹੜੇ ਉਹ ਪਾਊਚ ਆਉਂਦੇ ਨੇ ਜਾਂ ਮਤਲਬ ਕਿ ਛੋਟੀ ਛੋਟੀਆਂ ਹਨਾ ਇੱਕ ਸ਼ਾਟ ਆਉਂਦੇ ਨੇ, ਉਹਨਾਂ ਨੂੰ ਸ਼ਾਟ ਕਹਿੰਦੇ ਨੇ ਵਿਟਾਮਿਨ ਡੀ ਦੇ। ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਕੇ ਪੀ ਸਕਦੇ ਹੋ, ਕਿਉਂਕਿ ਮੈਡੀਕਲ ਸੌਰੀ ਵਿਟਾਮਿਨ ਡੀ ਹੈ ਜਿਹੜੀ, ਉਹਦੀ ਅੱਜਕੱਲ ਜੰਮਦੇ ਬੱਚਿਆਂ ਨੂੰ ਵੀ ਘਾਟ ਪੈ ਰਹੀ ਹੈਗੀ ਹੈ ਨਾ। ਵਿਟਾਮਿਨ ਡੀ ਤੇ ਬੀ ਬਾਰਾਂ ਦੀ ਘਾਟ ਦੇ ਕਾਰਨ ਹੀ ਆਪਣੇ ਸਰੀਰ ਦੀਆਂ, ਜਿੱਦਾਂ ਕਿ ਹੱਡ ਗੋਡੇ ਦੁਖਣੇ, ਆਪਣੀ ਢੂਹੀ ਦੁਖਣੀ, ਆਪਣੀ ਲੱਤਾਂ ਦੇ ਵਿੱਚ ਦਰਦ ਹੋਣਾ, ਆਪਣੇ ਸਰੀਰ ਦੇ ਜਿੱਥੇ ਵੀ ਕਿਤੇ ਦਰਦ ਹੁੰਦਾ ਹੈ, ਉਹ ਆਇਰਨ ਅਤੇ ਵਿਟਾਮਿਨ ਡੀ ਤੇ ਬੀ ਬਾਰਾਂ ਦੀ ਘਾਟ ਕਾਰਨ ਹੁੰਦਾ ਹੈ।
ਜਿਹੜਾ ਬੀ ਬਾਰਾਂ ਹੈਗਾ ਨਾ, ਜੇ ਇਹ ਘਟ ਜੇ, ਇਹਦੇ ਨਾਲ ਲਾ ਲਓ ਤੁਸੀਂ ਬੰਦਾ ਪਾਗਲ ਵੀ ਹੋ ਜਾਂਦਾ। ਇਹ ਇੰਨੀ ਜ਼ਿਆਦਾ ਖਤਰਨਾਕ ਚੀਜ਼ ਹੈਗੀ ਹੈ ਨਾ, ਜਿਹੜੀ ਕਿ ਆਪਣੇ ਸਰੀਰ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਇਹਨਾਂ ਦਾ ਤੁਸੀਂ ਪਹਿਲਾਂ ਪ੍ਰੋਪਰ ਟਰੀਟਮੈਂਟ, ਮਤਲਬ ਕਿ ਸੌਰੀ, ਟੈਸਟ ਕਰਵਾ ਲਿਓ, ਫਿਰ ਉਸ ਤੋਂ ਬਾਅਦ ਤੁਸੀਂ ਹਨਾ ਦਵਾਈ ਲੈਣੀ ਹੈਗੀ। ਕਿਸੇ ਡਾਕਟਰ ਦੀ ਵੀ ਸਲਾਹ ਲੈ ਸਕਦੇ ਹੋ ਹਨਾ ਤੁਸੀਂ, ਕੋਈ ਇਹ ਗੱਲ ਨਹੀਂ ਹੈਗੀ ਵੀ ਜੇ ਮੈਂ ਕਿਹਾ ਤੁਸੀਂ ਤਾਂ ਹੀ ਉਹ ਕਰਨਾ ਨਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੀਆਂ ਵੱਡੀ ਏਜ ਦੇ ਨੇ, ਜਿਹੜੇ ਮੇਰੇ ਸਿਸਟਰ ਹਨਾ, ਉਹ ਕੀ ਚੀਜ਼ ਯੂਜ਼ ਕਰ ਸਕਦੀਆਂ ਨੇ। ਸਭ ਤੋਂ ਪਹਿਲਾਂ ਤਾਂ ਦੇਖੋ ਖਾਣ ਪੀਣ ਦਾ, ਆਪਣੀਆਂ ਹਰੀਆਂ ਸਬਜ਼ੀਆਂ ਹੋ ਗਈਆਂ, ਜਿੱਦਾਂ ਕਿ ਆਪਣੇ ਔਰੇਂਜ ਹੋ ਗਏ, ਮਸੰਮੀ ਹੋ ਗਈ, ਅਮਰੂਦ ਹੋ ਗਏ ਹਨਾ, ਇਹ ਚੀਜ਼ਾਂ ਤੁਸੀਂ ਜ਼ਰੂਰ ਖਾਇਆ ਕਰੋ, ਵੱਧੋ ਵੱਧ ਸਲਾਦ ਖਾਇਆ ਕਰੋ। ਤੇ ਅਗਲੀ ਚੀਜ਼ ਜਿਹੜੀ ਤੁਸੀਂ ਲਗਾਉਣੀ ਹੈ, ਉਹ ਮੈਂ ਤੁਹਾਨੂੰ ਦਿਖਾਉਣੀ ਹੈ ਕਿਵੇਂ ਲਗਾਉਣੀ ਹੈ। ਹਾਂਜੀ, ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਇੱਕ ਤਾਂ ਹੀਨਾ ਮਹਿੰਦੀ। ਤੁਸੀਂ ਕੋਈ ਵੀ ਪਾਊਡਰ ਲੈ ਲਓ ਮਹਿੰਦੀ ਦਾ ਹਨਾ, ਜਿੱਥੋਂ ਵੀ ਤੁਹਾਨੂੰ ਮਿਲਦਾ ਹੈਗਾ। ਇੱਕ ਤਾਂ ਪਾਊਡਰ ਤੁਸੀਂ ਨੇ ਮਹਿੰਦੀ ਦਾ ਲੈ ਲੈਣਾ। ਤੁਸੀਂ ਆਪਣੇ ਵਾਲਾਂ ਦੇ ਹਿਸਾਬ ਨਾਲ ਇਹਨੂੰ ਬਣਾ ਲੈਣਾ। ਜ਼ਿਆਦਾ ਵਾਲ ਨੇ ਤਾਂ ਤੁਸੀਂ ਮਹਿੰਦੀ ਜ਼ਿਆਦਾ ਲੈ ਲਓ, ਘੱਟ ਨੇ ਤਾਂ ਤੁਸੀਂ ਘੱਟ ਲੈ ਲਓ ਹਨਾ। ਅਗਲੀ ਚੀਜ਼ ਆਪਾਂ ਨੇ ਲੈਣੀ ਨੇ ਮੇਥੇ, ਜਿਹੜੇ ਆਪਾਂ ਹਨਾ ਮੇਥੇ ਨੇ ਜਿਹੜੇ ਆਪਾਂ ਬੀਜ ਦੇ ਵੀ ਆਪਾਂ ਤੜਕਾ ਵਗੈਰਾ ਵੀ ਲਾ ਲੈਣਾ। ਤੇ ਤੀਜੀ ਚੀਜ਼ ਆਪਾਂ ਨੇ ਲੈਣੀ ਹੈ ਹਲਦੀ, ਤੇ ਚੌਥੀ ਚੀਜ਼ ਲੈਣੀ ਆਪਣੇ ਇੱਕ ਚਮਚਾ ਕਲੌਂਜੀ ਦਾ। ਤੇ ਕਲੌਂਜੀ ਮੇਰੇ ਕੋਲੇ ਖਤਮ ਹੈ, ਮੈਂ ਥੋੜੇ ਜਿਹੇ ਬੀਜ ਨੇ ਵਾਸਤੇ ਇਦਾਂ ਹੀ ਚੱਕ ਲਈ ਹੈ ਨਾ, ਜਿਹੜੀ ਬਲੈਕ ਵਾਲੀ ਕਲੌਂਜੀ ਹੁੰਦੀ ਹੈ। ਇਦਾਂ ਦੀ ਕਲੌਂਜੀ ਦਾ ਆਪਾਂ ਨੇ ਇੱਕ ਚਮਚ ਲੈਣਾ ਹੈਗਾ। ਕੋਸ਼ਿਸ਼ ਕਰਿਓ ਜੇ ਅਗਰ ਤੁਸੀਂ ਅੱਧਾ ਸਪੂਨ ਹਨਾ ਚਾਹ ਪੱਤੀ ਦਾ ਤੇ ਅੱਧਾ ਸਪੂਨ ਤੁਸੀਂ ਕੌਫੀ ਦਾ ਲੈ ਲਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹਨਾ, ਦੋ ਚਮਚ ਮੇਥੇ ਦੇ, ਦੋ ਚਮਚ ਹਲਦੀ ਦੇ, ਤੁਸੀਂ ਮਹਿੰਦੀ ਜਿੰਨੀ ਕਿ ਤੁਹਾਡੇ ਵਾਲ ਨੇ ਉਹਦੇ ਹਿਸਾਬ ਨਾਲ ਲੈ ਸਕਦੇ ਹੋ, ਇੱਕ ਚਮਚਾ ਕਲੌਂਜੀ ਦਾ ਤੇ ਇੱਕ ਚਮਚ ਹੀ ਤੁਸੀਂ ਨੇ ਸੌਰੀ ਅੱਧਾ ਚਮਚ ਕੌਫੀ ਦਾ, ਅੱਧਾ ਚਮਚ ਚਾਹ ਪੱਤੀ ਦਾ। ਚਾਰਾਂ ਚ ਪੰਜੇ ਚੀਜ਼ਾਂ ਨੂੰ ਤੁਸੀਂ ਨੇ ਪਾ ਕੇ ਇੱਕ ਕਿਸੇ ਵੀ ਕੜਾਹੀ ਦੇ ਵਿੱਚ ਪਾ ਲਿਓ, ਚਾਹੇ ਫਰਾਈ ਪੈਨ ਦੇ ਵਿੱਚ ਪਾ ਲਿਓ। ਚੰਗੇ ਤਰੀਕੇ ਦੇ ਨਾਲ ਇਹਨਾਂ ਨੂੰ ਬਲੈਕ ਹੋਣ ਤੱਕ ਪਕਾਉਣਾ, ਜਦੋਂ ਤੱਕ ਇਹ ਕਾਲੇ ਨਾ ਹੋ ਜਾਣ। ਮਹਿੰਦੀ ਨੂੰ ਵੀ ਵਿੱਚ ਹੀ ਪਾਉਣਾ, ਐਨ ਕਾਲੇ ਹੋ ਜਾਣ। ਕੋਈ ਤੇਲ ਨਹੀਂ ਪਾਉਣਾ, ਕੋਈ ਘਿਓ ਨਹੀਂ ਪਾਉਣਾ, ਕੁਝ ਨਹੀਂ ਪਾਉਣਾ, ਇਹਨਾਂ ਨੂੰ ਇਦਾਂ ਹੀ ਪਕਾਉਣਾ ਹੈਗਾ। ਜਦੋਂ ਇਹ ਕਾਲੇ ਹੋ ਜਾਣਗੇ, ਫਿਰ ਇਹਨਾਂ ਨੂੰ ਨੀਚੇ ਉਤਾਰ ਲਿਓ। ਨੀਚੇ ਉਤਾਰ ਕੇ ਥੋੜਾ ਜਿਹਾ ਤੁਸੀਂ ਪਾਣੀ ਪਾ ਕੇ ਇਹਨਾਂ ਦਾ ਪੇਸਟ ਬਣਾ ਲਿਓ। ਥੋੜਾ ਥੋੜਾ ਪਾਣੀ ਪਾ ਪਾ ਕੇ ਪੇਸਟ ਬਣਾ ਕੇ ਚੰਗੇ ਤਰੀਕੇ ਦੇ ਨਾਲ ਆਪਣੇ ਵਾਲਾਂ ਦੇ ਉੱਪਰ ਫਿਰ ਇਹਨੂੰ ਲਗਾਇਓ। ਵਾਲਾਂ ਦੇ ਉੱਪਰ ਕਿੰਨਾ ਟਾਈਮ ਲਗਾਉਣਾ ਹੈ, ਕਿਸ ਤਰੀਕੇ ਨਾਲ ਧੋਣਾ, ਉਹ ਮੈਂ ਤੁਹਾਨੂੰ ਦੱਸਦੀ। ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਵਾਲਾਂ ਦੇ ਉੱਪਰ ਲਗਾਉਣਾ। ਦੇਖੋ, ਪਾਣੀ ਘੋਲ ਕੇ ਤੁਸੀਂ ਚੰਗੇ ਤਰੀਕੇ ਨਾਲ ਪੇਸਟ ਜਿਹਾ ਬਣਾ ਲੈਣਾ ਇਹਦਾ। ਫਿਰ ਤੁਸੀਂ ਆਪਦੇ ਵਾਲਾਂ ਦੇ ਉੱਪਰ ਹਨਾ, ਜਿੱਥੇ ਜਿੱਥੇ ਤੁਹਾਨੂੰ ਲੱਗਦਾ ਹੈਗਾ ਵੀ ਹਨਾ ਆਪਣੇ ਵਾਈਟ ਕਲਰ ਦੇ ਨੇ ਤੁਸੀਂ ਵਾਲ, ਉਸ ਤਰੀਕੇ ਦੇ ਨਾਲ ਇਹਨੂੰ ਅਪਲਾਈ ਕਰ ਲੈਣਾ ਹੈਗਾ। ਦੇਖੋ, ਆਉਂਦੇ ਤਾਂ ਮਾਰਕੀਟ ਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਨੇ ਜਿਹੜੀਆਂ ਕਿ ਡਾਈ ਤੋਂ ਬਿਨਾਂ ਵੀ ਆਉਂਦੀਆਂ ਨੇ, ਜਿੱਦਾਂ ਕਿ ਇੱਕ ਸ਼ੈਂਪੂ ਜਿਹਾ ਆਉਂਦਾ ਹੈਗਾ, ਉਹ ਵੀ ਵਾਲਾਂ ਨੂੰ ਕਾਲੇ ਕਰ ਦਿੰਦਾ ਹੈ। ਜਿੱਦਾਂ ਕਿ ਇੱਕ ਮਹੀਨਾ ਹਨਾ ਉਹਦੇ ਨਾਲ ਜੇ ਆਪਾਂ ਡੇਲੀ ਵੀ ਉਹ ਕਰੀਏ ਤਾਂ ਵੀ ਪੰਦਰਾਂ ਵੀਹ ਦਿਨ ਉਹਦੇ ਨਾਲ ਇੱਕ ਵਾਰੀ ਹਨਾ ਲਗਾਏ ਤੋਂ ਸਰ ਜਾਂਦਾ। ਉਹ ਕੋਈ ਬਲੈਕ ਨਹੀਂ ਕਰਦਾ ਤੁਹਾਡੀ ਹਨਾ ਸਕਿਨ ਨੂੰ, ਕੁਝ ਨਹੀਂ ਕਰਦਾ, ਬਸ ਏਦਾਂ ਹੀ ਹਨਾ ਤੁਸੀਂ ਵਾਲਾਂ ਨੂੰ ਲਗਾ ਸਕਦੇ ਹੋ। ਇੱਕ ਹੋਰ ਹੈ ਨਾ ਜਿਹੜਾ ਕਿ ਆਪਾਂ ਐਟ ਏ ਟਾਈਮ ਲਗਾ ਸਕਦੇ ਹਾਂ, ਉਹ ਬਿਲਕੁਲ ਉਹ ਵੀ ਮੈਂ ਤੁਹਾਨੂੰ ਹਨਾ ਦਿਖਾ ਦੂੰਗੀ ਲਿਆ ਕੇ ਦੁਕਾਨ ਤੋਂ, ਕਿਉਂਕਿ ਇਸ ਟਾਈਮ ਮੇਰੇ ਕੋਲ ਅਵੇਲੇਬਲ ਨਹੀਂ ਹੈਗਾ। ਮੈਂ ਤੁਹਾਨੂੰ ਦਿਖਾ ਦੂੰਗੀ ਦੋਨੇ ਚੀਜ਼ਾਂ, ਉਹ ਵੀ ਕਿਸੇ ਹੋਰ ਵੀਡੀਓ ਦੇ ਵਿੱਚ।
ਤੇ ਮੈਂ ਉਹਨਾਂ ਦਾ ਨਾਮ ਵੀ ਤੁਹਾਨੂੰ ਦੱਸ ਦੂੰਗੀ, ਕਿਉਂਕਿ ਮੈਂ ਜਿੱਦਣ ਗਈ ਮਾਰਕੀਟ ਤਾਂ ਮੈਂ ਤੁਹਾਨੂੰ ਹਨਾ ਉਹਨਾਂ ਦੇ ਨਾਮ ਜ਼ਰੂਰ ਦੱਸ ਦੂੰਗੀ, ਕਿਉਂਕਿ ਦੇਖੋ ਡਾਈ ਹੈ ਜਿਹੜੀ ਇਹ ਕਈ ਵਾਰੀ ਕਿਸੇ ਦੀ ਸਕਿਨ ਨੂੰ ਹਨਾ ਇਫੈਕਟ ਕਰਦੀ ਹੈ ਜਾਂ ਫਿਰ ਅੱਖਾਂ ਨੂੰ ਵੀ ਕਾਫੀ ਇਫੈਕਟ ਕਰਦੀ ਹੈ, ਅੱਖਾਂ ਦੀ ਰੌਸ਼ਨੀ ਤੱਕ ਇਹਨਾਂ ਨਾਲ ਧੁੰਦਲੀ ਹੋ ਜਾਂਦੀ ਹੈਗੀ ਹਨਾ। ਤੇ ਜਿਹੜੀ ਇਹ ਮੈਂ ਤੁਹਾਨੂੰ ਚੀਜ਼ ਦੱਸੀ ਹੈਗੀ, ਇਹਨੂੰ ਕੋਈ ਵੀ ਇਫੈਕਟ ਨਹੀਂ ਹੈਗਾ, ਸਾਈਡ ਇਫੈਕਟ ਤਾਂ ਬਿਲਕੁਲ ਵੀ ਨਹੀਂ ਹੈਗਾ, ਕਿਉਂਕਿ ਸਾਰੀਆਂ ਚੀਜ਼ਾਂ ਤਾਕਤ ਵਾਲੀਆਂ ਨੇ, ਸਾਰੀਆਂ ਚੀਜ਼ਾਂ ਨੇਚਰਲ ਨੇਗੀਆਂ ਹਨਾ। ਤੁਸੀਂ ਇਹਨਾਂ ਨੂੰ ਕੀ ਕਰਨਾ, ਦੇਖੋ ਚੰਗੇ ਤਰੀਕੇ ਨਾਲ ਬਲੈਕ ਕਰ ਲੈਣੀਆਂ ਨੇ, ਫਿਰ ਚੰਗੇ ਤਰੀਕੇ ਨਾਲ ਪੇਸਟ ਬਣਾ ਕੇ ਤੁਸੀਂ ਆਪਣੇ ਸਾਰੇ ਵਾਲਾਂ ਦੇ ਉੱਤੇ ਲਗਾ ਲੈਣਾ। ਇਹਨੂੰ ਤੁਸੀਂ ਨੇ ਅੱਧਾ ਪੌਣਾ ਘੰਟਾ ਰੱਖਣਾ ਜਦੋਂ ਤੱਕ ਇਹ ਸੁੱਕਦੇ ਨਹੀਂ ਹੈਗੇ। ਜਿਵੇਂ ਕਿ ਜਿਹੜੇ ਮਹਿੰਦੀ ਲਗਾਉਂਦੇ ਨੇ ਉਹਨਾਂ ਨੂੰ ਪਤਾ, ਦੇਖੋ ਮੈਨੂੰ ਇੰਨਾ ਨਹੀਂ ਪਤਾ, ਪਰ ਅੱਧਾ ਪੌਣਾ ਘੰਟਾ ਤੁਸੀਂ ਨੇ ਇਹਨੂੰ ਲਗਾ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਆਪਣੇ ਵਾਲਾਂ ਨੂੰ ਧੋ ਲੈਣਾ, ਸ਼ੈਂਪੂ ਨਹੀਂ ਲਗਾਉਣਾ। ਤੁਸੀਂ ਪ੍ਰੋਪਰ ਹਨਾ ਪਾਣੀ ਦੇ ਨਾਲ, ਗੁਨਗੁਨੇ ਜੇ ਪਾਣੀ ਦੇ ਨਾਲ, ਕੋਸੇ ਦੇ ਨਾਲ, ਚਾਹੇ ਠੰਡੇ ਦੇ ਨਾਲ ਤੁਸੀਂ ਇਹਨਾਂ ਨੂੰ ਵਾਲਾਂ ਨੂੰ ਆਪਣੇ ਨੂੰ ਧੋ ਲੈਣਾ। ਉਸ ਤੋਂ ਬਾਅਦ ਤੁਸੀਂ ਨੇ ਨਾ ਸ਼ੈਂਪੂ ਨਹੀਂ ਲਗਾਉਣਾ। ਫਿਰ ਤੁਸੀਂ ਨੇ ਨਾਰੀਅਲ ਦਾ ਤੇਲ, ਜਿਹੜਾ ਆਪਣਾ ਖੋਪੇ ਦਾ ਤੇਲ ਹੁੰਦਾ, ਉਹ ਦੋ ਚਮਚ, ਦੋ ਚਮਚ ਤੁਸੀਂ ਨੇ ਉਹਦੇ ਵਿੱਚ ਸਰੋਂ ਦਾ ਤੇਲ, ਦੋਨਾਂ ਨੂੰ ਮਿਕਸ ਕਰਕੇ ਆਪਣੇ ਵਾਲਾਂ ਦੇ ਉੱਪਰ ਲਗਾ ਲੈਣਾ। ਫਿਰ ਅਗਲੇ ਦਿਨ ਸ਼ੈਂਪੂ ਨਾਲ ਧੋ ਲਿਓ। ਇਸ ਤਰੀਕੇ ਨਾਲ ਤੁਸੀਂ ਕਰਕੇ ਮੈਨੂੰ ਜ਼ਰੂਰ ਦੱਸਣਾ ਵੀ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ, ਤੁਹਾਡੇ ਵਾਲ ਕਾਲੇ ਹੋਏ ਵੀ ਨੇ ਕਿ ਨਹੀਂ ਹੋਏ ਹੈਗੇ। ਕਿਉਂਕਿ ਇਹ ਚੀਜ਼ ਇਦਾਂ ਦੀ ਹੈ ਵੀ ਹਨਾ ਨਾ ਤਾਂ ਤੁਹਾਡੇ ਵਾਲ ਹਨਾ ਲਾਲ ਹੋਣਗੇ, ਕਿਉਂਕਿ ਮਹਿੰਦੀ ਨਾਲ ਅਕਸਰ ਜ਼ਿਆਦਾ ਹੁੰਦਾ ਵੀ ਹਾਂ ਵਾਲ ਲਾਲ ਹੋ ਜਾਂਦੇ ਆ। ਇੱਕ ਜਿਹੜਾ ਨਾਰੀਅਲ ਦੇ ਬੂਰੇ ਵਾਲਾ ਕਹਿੰਦੇ ਨੇ, ਦੇਖੋ ਮੈਂ ਵੀ ਇੱਕ ਵਾਰੀ ਯੂਜ਼ ਕੀਤਾ ਸੀ, ਉਹਦੇ ਨਾਲ ਕੁਝ ਨਹੀਂ ਹੁੰਦਾ ਹੈਗਾ ਹਨਾ। ਇਹ ਤਾਂ ਇੱਕ ਵੀ ਲਾ ਲਓ ਆਪਾਂ ਕਹੀ ਜਾਂਦੇ ਵੀ ਏਦਾਂ ਏਦਾਂ ਹੋ ਜਾਂਦਾ ਹਨਾ। ਜਿਹੜੀ ਕਿ ਹਲਦੀ ਹੈਗੀ ਹਨਾ, ਇਹ ਵੀ ਇੱਕ ਗੁਣਕਾਰੀ ਹੈ, ਪਰ ਇਹਦਾ ਜਿਹੜਾ ਹੁਣ ਜੇ ਆਪਾਂ ਇਦਾਂ ਹੀ ਲਗਾਓਗੇ ਤੁਸੀਂ ਤਾਂ ਇਹਦਾ ਕਲਰ ਵੀ ਛੁੱਟ ਜਾਂਦਾ ਹੈਗਾ। ਪਰ ਤੁਸੀਂ ਇਹਨੂੰ ਬਿਲਕੁਲ ਬਲੈਕ ਕਰਨਾ, ਕਾਲਾ ਰੰਗ ਕਰ ਲੈਣਾ ਦੋਨੇ ਚੀਜ਼ਾਂ ਦਾ, ਮਹਿੰਦੀ ਦਾ ਵੀ ਇਹਦਾ ਵੀ ਹਨਾ। ਫੇਰ ਦੇਖਿਓ ਤੁਸੀਂ ਰਿਜ਼ਲਟ ਕਿੰਨਾ ਵਧੀਆ ਆਉਂਦਾ। ਬਾਕੀ ਤੁਸੀਂ ਆਪਣੀ ਡਾਈਟ ਵੱਲ ਜ਼ਰੂਰ ਧਿਆਨ ਦੇਣਾ। ਅਗਰ ਪੱਚੀ ਤੋਂ ਨੀਚੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਤਾਂ ਮੈਂ ਤੁਹਾਨੂੰ ਡਾਕਟਰ ਸਾਹਿਬ ਦਾ ਨੰਬਰ ਵੀ ਦੇ ਦੂੰਗੀ। ਅਗਰ ਤੁਸੀਂ ਦਵਾਈ ਲਿਆ ਸਕਦੇ ਹੋ ਉਹਨਾਂ ਤੋਂ, ਉਹ ਪਟਿਆਲੇ ਵੀ ਮਿਲਦੇ ਨੇ, ਖਾਣ ਵਾਲੇ ਵੀ ਦੇਣਗੇ, ਕਿਉਂਕਿ ਅੰਦਰੋਂ ਬਾਡੀ ਦੇ ਨਾਲ ਹੀ ਆਪਣੇ ਸਰੀਰ ਦੀਆਂ ਸਾਰੀਆਂ ਬਿਮਾਰੀਆਂ ਆਪਾਂ ਨੂੰ ਲੱਗਦੀਆਂ ਨੇ। ਵਾਲਾਂ ਦਾ ਚਿੱਟੇ ਹੋਣਾ, ਅੱਖਾਂ ਦੇ ਵਿੱਚ ਨਾ ਆਪਣੀ ਰੋਸ਼ਨੀ ਘਟ ਜਾਣੀ, ਸਕਿਨ ਤੇ ਵੀ ਜਿੰਨੀ ਪ੍ਰੋਬਲਮ ਹੁੰਦੀ ਹੈ, ਗੋਡੇ ਗਿੱਟੇ ਖੜ ਜਾਣੇ। ਤੇ ਕਈ ਵੀਰਾਂ ਨੇ ਮੈਨੂੰ ਨਾ ਗੋਡਿਆਂ ਵਾਸਤੇ ਵੀ ਪੁੱਛਿਆ, ਤੇ ਮੈਂ ਉਹ ਵੀਡੀਓ ਕੱਲ ਨੂੰ ਅਪਲੋਡ ਕਰੂੰਗੀ। ਤਾਂ ਪਲੀਜ਼ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈਗਾ। ਤਾਂ ਇੱਕ ਆਪਾਂ ਨੇ ਚੈਨਲ ਹੋਰ ਬਣਾਇਆ ਹੈ ਨਾ, ਉਹ ਕਿਰਨ ਆਰਟ ਐਂਡ ਕਰਾਫਟ, ਉਹਦੇ ਉੱਤੇ ਸਿਲਾਈ ਦੀ ਵੀਡੀਓ ਪਾਉਣੀ ਹੁੰਦੀ ਆ। ਵੈਸੇ ਤਾਂ ਮੈਂ ਪੰਗੇ ਜ਼ਿਆਦਾ ਲੈਂਦੀ ਹਾਂ ਨਾ, ਟਾਈਮ ਮੇਰੇ ਕੋਲੇ ਹੁੰਦਾ ਨਹੀਂ ਹੈਗਾ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਦੀ ਹਾਂ ਕਿ ਆਪਣੀ ਸਿਸਟਰ ਨੂੰ ਨਾ ਫ੍ਰੀ ਆਫ ਕਾਸਟ ਸਾਰੀ ਸਿਲਾਈ ਸਿਖਾ ਸਕਾਂ, ਕਿਉਂਕਿ ਮੈਨੂੰ ਸਿਲਾਈ ਦਾ ਹਨਾ A to Z, ਜਿੱਦਾਂ ਕਿ ਕੁੜਤੇ ਪਜਾਮੇ ਵੀ, ਪੈਂਟਾਂ ਤੱਕ ਵੀ, ਫਰੋਕਸ ਵਗੈਰਾ ਹਨਾ, ਜਿੰਨੇ ਵੀ ਹੁੰਦੇ ਆਪਣੇ ਹਨਾ ਡਰੈਸਾਂ ਵਗੈਰਾ, ਸਾਰਾ ਕੁਝ ਮੈਂ ਜਾਣਦੀ ਹੈਗੀ ਹਨਾ। ਤੇ ਬਾਕੀ ਚਲੋ ਵਾਹਿਗੁਰੂ ਜੀ ਜਿੱਦਾਂ ਜਿੱਦਾਂ ਕਰਵਾਈ ਜਾਂਦੇ ਨੇ, ਚਲਾਈ ਜਾਂਦੇ ਨੇ, ਉਦਾਂ ਚੱਲੀ ਜਾਂਦੇ ਆ। ਤੇ ਇਸ ਚੀਜ਼ ਨੂੰ ਜ਼ਰੂਰ ਅਪਲਾਈ ਕਰਕੇ ਮੈਨੂੰ ਦੱਸਣਾ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ।